ਜੀ, ਕੀ ਨਾਮ ਹੈ ਜੀ ਮੈਡਮ ਤੁਹਾਡਾ?
ਨਵਜੋਤ।
ਜੀ, ਕੀ ਮਾਮਲਾ ਹੋਇਆ ਅੱਜ ਸਿਵਲ ਹਸਪਤਾਲ?
ਸਰ, ਮੇਰੇ ਨਾਲ ਇਹ ਦੋਨੋਂ ਬ੍ਰਦਰ ਨੇ ਇਹਨਾਂ 'ਤੇ ਹਮਲਾ ਕੀਤਾ। ਸਾਡੇ ਨਾਲ ਪਹਿਲਾਂ ਉਹਦੇ ਦਿਓਰ, ਮੇਰੇ ਦੀਦੀ ਦੇ ਹਸਬੈਂਡ ਦੇ ਬ੍ਰਦਰ ਨੇ ਮੇਰੇ 'ਤੇ ਹੱਥ ਪਾਇਆ, ਮੈਨੂੰ ਹੱਥ ਪਾਇਆ, ਠੀਕ ਹੈ, ਅਤੇ ਇਹ ਦੋਨੋਂ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹਨਾਂ 'ਤੇ ਕਿਰਪਾਨਾਂ ਚਲਾਤੀਆਂ ਅਤੇ ਫਿਰ ਅਸੀਂ ਸਿਵਲ ਹਸਪਤਾਲ ਆਏ ਇਹਨਾਂ 'ਤੇ ਉਹ ਕਰਾਉਣ ਮੈਡੀਕਲ, ਅਤੇ ਉੱਥੇ ਵੀ ਆ ਗਏ ਕਿਰਪਾਨਾਂ ਲੈ ਕੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਹੋ ਗਿਆ?
ਚਾਰ ਪੰਜ ਬੰਦੇ ਸੀ ਅਤੇ ਤਿੰਨ ਜਨਾਨੀਆਂ ਸੀ, ਤਲਵਾਰਾਂ ਉਹਨਾਂ ਦੇ ਹੱਥ 'ਚ ਸੀਗੀਆਂ। ਹਾਂਜੀ ਸਰ।
ਕੀ ਕਿਉਂ ਅੱਜ ਹਮਲਾ ਕਿਉਂ ਕੀਤਾ?
ਸਰ, ਉਹਨਾਂ ਨੇ ਪਹਿਲਾਂ ਮੇਰੇ 'ਤੇ ਹੱਥਾਪਾਈ ਕੀਤੀ, ਮੈਨੂੰ ਹੱਥ ਪਾਇਆ, ਮੈਂ ਕੁਆਰੀ ਹਾਂ ਮੈਂ।
ਸਰ, ਸਾਡੀ 13 ਤਰੀਕ ਤੋਂ ਗੱਲ ਚੱਲ ਰਹੀ ਸੀ। ਉਹ 12 11 ਤਰੀਕ ਨੂੰ ਜੇਲ੍ਹ 'ਚੋਂ ਬਾਹਰ ਆਇਆ ਸੀ, ਲੁੱਟਾਂ ਖੋਹਾਂ ਕਰਦਾ। 12 11 ਤਰੀਕ ਨੂੰ ਬਾਹਰ ਆਇਆ ਉਹ ਜੇਲ੍ਹ 'ਚੋਂ, ਅਤੇ ਮੈਂ ਅਤੇ ਸਿਸਟਰ ਹੈ ਦੋਨੋਂ ਅਸੀਂ ਕੰਮ 'ਤੇ ਇਕੱਠੀਆਂ ਆਉਂਦੀਆਂ, ਇਕੱਠੀਆਂ ਜਾਂਦੀਆਂ। ਅਤੇ ਨਾ ਰਸਤੇ 'ਚ ਨਾ ਇਹਦੇ ਕੰਮ 'ਤੇ ਨਾ ਕੁੜੀ ਲੱਗੀ ਹੋਈ ਆ, ਉਹਦਾ ਭਰਾ ਅੱਜ ਲੈਣ ਨਹੀਂ ਆਇਆ ਸੀ, ਅਤੇ ਇਹਦੇ ਦੁਕਾਨ ਵਾਲੇ ਸਰ ਨੇ ਕਹਿ ਤਾ ਵੀ ਤੂੰ ਕੁੜੀ ਨੂੰ ਛੱਡਿਆ ਬਾਈਕ 'ਤੇ। ਅਤੇ ਸਰ, ਇਹ ਰਸਤੇ ਜਦੋਂ ਆਉਂਦੀ ਸੀ ਨਾ, ਇਹਨੇ ਦੇਖ ਲਿਆ ਉੱਧਰੋਂ ਆਉਂਦੇ ਹੋਏ ਨੂੰ ਰਿਸ਼ਵ ਨੂੰ, ਮੇਰਾ ਘਰ ਵਾਲਾ, ਉਹਦੇ ਕੋਲ ਹੋਕੀਆਂ ਤਲਵਾਰਾਂ ਸੀਗੀਆਂ। ਉਹ ਮੇਰਾ ਪਿੱਛਾ ਕਰਨ ਆ ਰਹੇ ਸੀ ਮੇਰੀ ਦੁਕਾਨ 'ਤੇ, ਅਤੇ ਇਹਨੇ ਰਸਤੇ ਇਹਨੇ ਦੇਖ ਲਿਆ ਅਤੇ ਇਹਨੇ ਨਾ ਫਟਾਫਟ ਮੇਰੀ ਮੰਮਾ ਨੂੰ ਫੋਨ ਲਾਇਆ। ਮੰਮਾ ਦਾ ਰੀਚਾਰਜ ਨਹੀਂ ਸੀਗਾ, ਉਹ ਲੱਗਦਾ ਨਹੀਂ ਸੀਗਾ ਫੋਨ। ਅਤੇ ਫਿਰ ਮੇਰੇ ਬ੍ਰਦਰ ਨੂੰ ਫੋਨ ਲਾਇਆ, ਉਹ ਜਿੰਮ 'ਚ ਸੀਗਾ, ਉਹਨੇ ਚੱਕਿਆ ਨਹੀਂ ਫੋਨ। ਸਿਸਟਰ ਨੂੰ ਫੋਨ ਲਾਇਆ, ਸਿਸਟਰ ਬਿਜੀ ਸੀਗੀ ਕੰਮ ਕਰ 'ਚ, ਉਹਨੇ ਨਹੀਂ ਚੱਕ ਪਾਈ। ਅਤੇ ਫਿਰ ਇਸ ਤੋਂ ਬਾਅਦ ਆਹ ਸਾਡੇ ਭਰਾ ਨੇ ਅਤੇ ਇਹਨਾਂ ਨੂੰ ਅਸੀਂ ਫੋਨ, ਇਹ ਆਉਂਦੇ ਨੇ ਘਰੇ, ਜਗਰਾਤੇ ਲਾਉਂਦੇ ਮੇਰੇ ਭਰਾ ਨਾਲ, ਅਤੇ ਇਹਨਾਂ ਨੂੰ ਅਸੀਂ ਫੋਨ ਲਾਇਆ ਸੀ ਕਿ ਇਹ ਘਰੇ ਆ ਗਏ ਹੋਣੇ। ਇਹਨੇ ਫੋਨ ਲਾਇਆ ਅਤੇ ਨਾ ਉਹਨੇ ਕਿਹਾ ਫਟਾਫਟ ਸ਼ਿਵਾਨੀ ਦੀਦੀ ਕੋਲ ਪਹੁੰਚੋ, ਰਿਸ਼ਵ ਨੂੰ ਦੇਖੋ ਤਲਵਾਰਾਂ ਲੈ ਕੇ ਫਿਰਦੇ ਪਏ ਆ। ਅਤੇ ਉਹ ਫਟਾਫਟ ਉਹਨਾਂ ਨੇ ਮੈਨੂੰ ਫੋਨ ਕੀਤਾ, ਫਿਰ ਮੈਂ ਉੱਥੇ ਹੀ ਰੋਣ ਲੱਗ ਗਈ ਵੀ ਰਿਸ਼ਵ ਹੁਣੀ ਆਉਂਦੇ ਪਏ ਆ ਤਲਵਾਰਾਂ ਲੈ ਕੇ। ਅਤੇ ਕਹਿੰਦਾ ਦੀਦੀ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਸਹੀ ਸਲਾਮਤ ਘਰੇ ਛੱਡੂੰਗਾ। ਅਤੇ ਨਾ ਇਹ ਆਏ ਮੈਨੂੰ ਲੈਣ, ਬਾਈਕ 'ਤੇ ਬਿਠਾ ਕੇ ਅਸੀਂ ਚਲੇ ਗਏ। ਅਤੇ ਅਸੀਂ ਕਿਹਾ ਵੀ ਛੋਟੀ ਵਾਲੀ ਸਿਸਟਰ ਨੂੰ ਆ ਲੈਣ ਦਿਓ, ਉਹਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਅਤੇ ਕੀ ਕਹਿੰਦੇ ਨਾ, ਅਸੀਂ ਵੀ ਉੱਥੇ ਖੜ੍ਹ ਗਏ ਸੀਗੇ ਤਾਂ ਚੰਗਾ ਨਹੀਂ ਲੱਗਦਾ ਜੇ ਬਾਈ ਚਾਂਸ ਕਿਸੇ ਨੇ ਲੱਗਿਆ ਗਲਤ ਸੋਚੂਗੇ, ਚਾਹੇ ਅਸੀਂ ਭੈਣ ਭਾਈ, ਅਗਲੇ ਨੇ ਨਹੀਂ ਨਾ ਸਮਝਣਾ ਵੀ ਭੈਣ ਭਰਾ। ਪਬਲਿਕ ਸਾਰੀ ਬੈਠੀ ਹੋਈ ਸੀ ਗਰਾਊਂਡ 'ਚ। ਅਸੀਂ ਜਾ ਕੇ ਉੱਥੇ ਨਾ ਅਸੀਂ ਜਾ ਕੇ ਬੈਠ ਗਏ ਅਤੇ ਆਉਂਦੇ ਸਾਰ ਹੀ ਨਾਲ ਹੀ ਉਹ ਆ ਗਿਆ, ਵੀਡੀਓ ਬਣਾਉਣ ਲੱਗ ਗਿਆ ਸਾਡੀ ਗੰਦੀਆਂ ਵੀ ਇਹ ਗਲਤ ਇਹਨਾਂ ਨਾਲ ਇਹ ਵੋ। ਮੈਂ ਕਿਹਾ ਰਿਸ਼ਵ ਤੂੰ ਗੱਲ ਤਾਂ ਸੁਣ ਲਓ, ਸਾਡੇ ਭਰਾ ਵਾ, ਇੱਦਾਂ ਦਾ ਕੁਛ ਨਹੀਂ ਹੈਗਾ। ਹੱਥੋਂ ਪਾਈ ਹੋਣ ਲੱਗ ਗਿਆ, ਮਤਲਬ ਕਿ ਤਲਵਾਰ ਤਲਵੂਰਾਂ ਉਹਨਾਂ ਕੋਲ ਸੀਗੀਆਂ, ਮਾਰਨੀਆਂ ਸ਼ੁਰੂ ਕਰਤੀਆਂ। ਅਤੇ ਫਿਰ ਸਾਡੀ ਸਿਵਲ ਹੋਸਪਿਟਲ ਦੇ ਹੁਣ ਬਾਹਰ ਇਹ ਹੋਇਆ ਕਿ ਮੇਰੇ ਭਰਾ ਨੇ ਆਹ ਇਹਨਾਂ ਨੂੰ ਸਮਝਾਉਣ ਜਾ ਰਹੇ ਸੀ।
ਸਿਵਲ ਹਸਪੀਟਲ ਬਾਹਰ ਕੀ ਹੋਇਆ?
13 ਤਰੀਕ ਦਾ ਸਾਡਾ ਗੱਲਬਾਤ ਚੱਲਦੀ ਪਈ 8 ਨੰਬਰ ਥਾਣੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ 8 ਨੰਬਰ ਥਾਣੇ 'ਚ। ਉਹ ਟਾਈਮ ਦੇਈ ਜਾ ਰਿਹਾ, ਕਦੇ 11 ਵਜੇ ਦਾ, ਕਦੇ 6 ਵਜੇ ਦਾ, ਕਦੇ 4 ਵਜੇ ਦਾ। ਅਤੇ ਉਸ ਤੋਂ ਬਾਅਦ ਫਿਰ ਇਹ ਗਏ, ਰਸਤੇ 'ਚ ਇਹਨਾਂ ਨੂੰ ਰੋਕਿਆ ਅਤੇ ਇਹ ਕਹਿੰਦੇ ਕਿ ਵੀ ਆਪਾਂ ਪਿਆਰ ਨਾਲ ਸਮਝਾ ਲੈਂਦੇ ਹਾਂ, ਥਾਣੇ 'ਚ ਕਿਹੜਾ ਕੋਈ ਉਹ ਨਾ ਵੀ ਘਰ ਦੀ ਗੱਲ ਆ, ਆਪਾਂ ਪਿਆਰ ਨਾਲ ਸਮਝਾ ਲੈਂਦੇ ਹਾਂ। ਉਹਨਾਂ ਨੇ ਇਹਨਾਂ 'ਤੇ ਹੋਕੀਆਂ ਮਾਰੇ, ਤਲਵਾਰਾਂ ਮਾਰਨੀਆਂ ਸ਼ੁਰੂ ਕਰਤੀਆਂ।
ਕਿੰਨੇ ਬੰਦੇ ਜ਼ਖਮੀ ਹੋਏ?
ਦੋ।
ਕੀ ਨਾਮ ਹੈ ਜੀ ਉਹਨਾਂ ਦਾ ਜਿਹੜੇ?
ਮਨੀ ਇੰਦਰਜੀਤ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਤਾਂ ਇਹੀ ਕਰਦੇ ਕਿ ਇਹਨਾਂ ਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਵੇ, ਕੜੀ ਤੋਂ ਕੜੀ ਸਜ਼ਾ। ਇਹ ਛੁੱਟਣੇ ਨਹੀਂ ਚਾਹੀਦੇ, ਕਿਉਂਕਿ ਇਹ ਗੁੰਡਾਗਰਦੀ ਸ਼ਰੇਆਮ ਦਿਖਾ ਰਿਹਾ ਰਸਤੇ।
ਕੋਈ ਅਪਰਾਧੀ ਮਾਮਲੇ ਉਹਨਾਂ ਤੋਂ ਦਰਜ ਨੇ ਕੋਈ?
ਹਾਂਜੀ,
ਨੌ ਪਰਚੇ ਨੇ ਲੁੱਟਾਂ ਖੋਹਾਂ ਦੇ।
ਤੇ ਕਿੱਥੇ ਰਹਿੰਦੇ, ਕਿੱਥੇ ਨੇ ਇਹ ਲੋਕ?
ਵੱਡੀ ਹੈਬੋਵਾਲ ਵਾਲਿਆ ਡੈਰੀ ਕੋਲ। ਹਾਂਜੀ, ਚਾਰ ਜਾਣੇ ਨੇ। ਮੇਰਾ ਘਰ ਵਾਲਾ ਰਿਸ਼ਵ ਤੇ ਇੱਕ ਮੇਰਾ ਦੇਵਰ ਕਾਕੂ ਤੇ ਇੱਕ ਗੋਗੀ, ਮੇਰੀ ਸੱਸ, ਮੇਰਾ ਸਹੁਰਾ ਸੋਨੂ ਜਿਹਨੇ ਮੇਰੇ ਕੱਪੜੇ ਫਾੜੇ, ਤੇ ਇੱਕ ਕਾਕੂ ਜਿਹਨੇ ਮੇਰੀ ਭੈਣ ਕੁਆਰੀ ਆ, ਇਹਦੇ ਸਾਰੇ ਕੱਪੜੇ ਫਾੜੇ।
ਮੇਰਾ ਉਹਨਾਂ ਨਾਲ ਕੋਈ ਲਿੰਕ ਨਹੀਂ।
ਤੇ ਇੱਕ ਮੇਰੀ ਨਨਾਣ ਨੇਹਾ।
ਮੈਨੂੰ ਹੱਥ ਪਾਇਆ, ਮੈਂ ਉਹਦਾ
ਤੇ ਇੱਕ ਕਾਕੂ ਦੀ ਘਰ ਵਾਲੀ। ਬਸ ਇਹਨਾਂ ਤੇ ਕਾਰਵਾਈ ਹੋਈ ਜਾਵੇ, ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਭਾਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਭਾਜੀ ਮਨੀ ਹੈ।
ਜੀ, ਕੀ ਮਾਮਲਾ ਹੋਇਆ ਅੱਜ ਤੁਸੀਂ ਸਿਵਲ ਹਸਪੀਟਲ?
ਕੁਛ ਨਹੀਂ, ਅਸੀਂ ਬਸ ਮਾੜੀ ਜਿਹੀ ਸੁਲ੍ਹਾ ਸਫਾਈ ਕਰਨ ਜਾ ਰਹੇ ਸੀਗੇ ਨਾ।
ਜੀ।
ਸੁਲ੍ਹਾ ਸਫਾਈ ਕਰਨ ਕੀਤੇ ਤੇ ਇਹਨਾਂ ਨੇ ਜਾ ਕੇ ਸਾਡੇ ਪਹਿਲਾਂ ਉਹ ਮਾਰੀਆਂ, ਹਾਕੀਆਂ ਤੇ ਉਹ ਮਾਰੀਆਂ।
ਜੀ, ਕਿੱਥੇ ਮਾਰੀਆਂ, ਕਿੱਥੇ?
ਆਹ ਹੈਬੋਵਾਲ ਦੇ।
ਕਿੰਨੇ ਬੰਦੇ ਸੀ ਜੀ?
ਇਹ ਹੈਗੇ ਚਾਰ ਪੰਜ ਜਣੇ।
ਸਿਵਲ ਹਸਪੀਟਲ ਦੇ ਬਾਹਰ ਕੀ ਹੋਇਆ ਅੱਜ?
ਤੇ ਉਹ ਹੀ ਦੱਸਦਾ ਭਾਜੀ।
ਜੀ।
ਠੀਕ ਹੈ ਜੀ, ਤੇ ਉੱਥੋਂ ਅਸੀਂ ਵਾਪਸ ਆ ਰਹੇ, ਇੱਥੇ ਆ ਕੇ ਪਰਚਾ ਕਰਾਉਣ ਆਏ ਸੀਗੇ।
ਜੀ।
ਤੇ ਠੀਕ ਹੈ ਜੀ, ਤੇ ਇੱਥੇ ਪਰਚਾ ਕਰਾ ਕੇ ਇਹਨਾਂ ਨੇ ਬਾਹਰ ਘੇਰ ਲਿਆ।
ਜੀ।
ਠੀਕ ਹੈ ਜੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ?
ਚਾਰ ਪੰਜ ਜਣੇ ਸੀਗੇ।
ਕੀ ਹਥਿਆਰ ਸੀ ਉਹਨਾਂ
ਇਹਨਾਂ ਕੋਲ ਕਿਰਪਾਨਾਂ ਸੀਗੀਆਂ, ਖੰਡੇ ਸੀਗੇ।
ਜੀ।
ਠੀਕ ਹੈ ਜੀ, ਲੇਡੀਜ਼ ਵੀ ਨਾਲ ਸੀ, ਸ਼ਰੇਆਮ ਫੜੇ ਹੋਏ ਸੀਗੇ।
ਕਿੰਨੇ ਕੁ ਵਜੇ ਦਾ ਸਮੇਂ ਕੀ ਸੀ?
ਇਹ ਮੇਰੇ ਖਿਆਲ ਨਾਲ ਬਸ 10-20 ਕੁ ਮਿੰਟ ਪਹਿਲਾਂ ਹੀ ਲਾ ਲਓ।
ਜੀ ਜੀ ਜੀ, ਦੁਪਹਿਰ ਦਾ ਸਮਾਂ।
ਦੁਪਹਿਰ ਦਾ ਹੀ ਲਾ ਲਓ।
ਜੀ।
ਤੇ ਅਸੀਂ ਦੋ ਜਣੇ ਸੀ, ਮੈਂ ਤਾਂ ਅੰਦਰ ਨੂੰ ਆ ਗਿਆ, ਮੇਰਾ ਨਾਲ ਦਾ ਬਾਹਰ ਰਹਿ ਗਿਆ ਜੀ।
ਜੀ। ਜੀ।
ਉਹਦੇ ਬਹੁਤ ਜ਼ਿਆਦਾ ਕਿਰਪਾਨਾਂ ਇਹਨਾਂ ਨੇ ਮਾਰੀਆਂ, ਬਹੁਤ ਫੱਟੜ ਹਾਲਤ ਹੈ।
ਜੀ, ਕਿਸ ਤਰ੍ਹਾਂ ਬਚਾਇਆ ਕਿਸ ਤਰ੍ਹਾਂ ਗਿਆ? ਕੋਈ ਪੁਲਿਸ ਮੁਲਾਜ਼ਮ ਆਇਆ ਜਾਂ ਕੋਈ?
ਹਾਂਜੀ, ਉਹ ਸਰ ਬਾਹਰ ਪਬਲਿਕ ਸੀਗੀ ਜੀ, ਪਬਲਿਕ ਨੇ ਫਿਰ ਰੋਕਿਆ, ਫਿਰ ਉਹਨਾਂ ਨੂੰ ਫੜਿਆ ਜੀ ਉਹਨਾਂ ਨੂੰ।
ਅੱਛਾ ਜੀ।
ਤੇ ਫੜ ਕੇ ਫਿਰ ਪੁਲਿਸ ਦੇ ਹਵਾਲੇ ਕੀਤਾ।
ਜੀ, ਜਿਹੜਾ ਅੰਦਰ ਬੰਦਾ ਜ਼ਖਮੀ ਹੈ ਉਹਦਾ ਕੀ ਨਾਮ ਹੈ ਜੀ?
ਉਹਦਾ ਨਾਮ ਇੰਦਰਜੀਤ ਹੈ ਜੀ।
ਜੀ, ਕੀ ਮੰਗ ਕੀ ਕਰਦੇ ਹੋ ਜੀ?
ਮੰਗ ਸਰ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਨੂੰ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਜੀ।
ਤੇ ਉਹਦੇ ਜਿਹੜੇ ਇਲਾਜ ਦੇ ਜਿਹੜਾ ਹੋ ਰਿਹਾ ਸਾਰਾ ਇਲਾਜ ਮੁੰਡੇ ਦਾ ਕਰਾਵੇ ਉਹਨਾਂ ਤੋਂ, ਉਹਨਾਂ ਦੇ ਪੈਸਿਆਂ ਦੇ ਖਾਤਿਆਂ 'ਚ ਕਰਾਵੇ।
ਜੀ। ਜੀ, ਧੰਨਵਾਦ ਜੀ।
ਠੀਕ ਹੈ।
ਸਰ, ਅੱਜ ਇੱਕ ਸਿਵਲ ਹਸਪਤਾਲ ਦੇ ਬਾਹਰ ਲੜਾਈ ਹੋਈ ਹੈ, ਕੀ ਮਾਮਲਾ ਹੈ?
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਬਾਹਰ ਕੋਈ ਦੋ ਪਾਰਟੀਆਂ ਆਪਸ 'ਚ ਝਗੜਾ ਹੋਇਆ ਹੈਗਾ। ਅਸੀਂ ਮੌਕੇ ਤੇ ਜਾ ਕੇ ਜਿਹੜਾ ਕੁਛ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਹੈਗੇ ਆ, ਤੇ ਇੱਕ ਇੰਦਰਜੀਤ ਨਾਂ ਦੇ ਲੜਕਾ ਹੈਗਾ ਲੜਕਾ, ਉਹਦੇ ਸੱਟਾਂ ਲੱਗੀਆਂ, ਜਿਹੜਾ ਐਮਰਜੈਂਸੀ ਦੇ ਵਿੱਚ ਦਾਖਲ ਆ, ਉਹਦੀ ਕੰਡੀਸ਼ਨ ਨਾਰਮਲ ਹੈਗੀ ਆ।
ਕਾਰਨ ਕੀ ਹੈ ਜੀ?
ਉਹਦੇ ਬਾਰੇ ਜਿਹੜੀ ਹੁਣ ਤੱਕ ਦੀ ਸਾਨੂੰ ਪੁੱਛ ਪੜਤਾਲ ਕੀਤੀ ਦੋਨਾਂ ਪਾਰਟੀਆਂ ਤੋਂ ਸਮਝ ਲੱਗਿਆ ਕਿ ਰਿਸ਼ਵ ਔਰ ਉਹਦੀ ਵਾਈਫ ਹੈਗੀ ਰੇਖਾ, ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਹੈਗਾ, ਜਿਸ ਸੰਬੰਧ ਵਿੱਚ ਹੈਬੋਵਾਲ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚੱਲਦੀ, ਜਿੱਥੇ ਇਹਨਾਂ ਦਾ ਅੱਜ ਕੋਈ ਝਗੜਾ ਹੋਇਆ ਸੀਗਾ।
ਕੋਈ ਤੇਜ਼ਧਾਰ ਹਥਿਆਰ ਵੀ ਇਸਤੇਮਾਲ ਹੋਏ ਨੇ?
ਜੀ ਜੀ ਹਾਂਜੀ।
ਕੀ ਹਥਿਆਰ ਸੀ?
ਹਥਿਆਰ ਕਿਰਪਾਨਾਂ ਵਗੈਰਾ ਸੀਗੀਆਂ ਇਹਨਾਂ ਕੋਲੇ।
ਟੋਟਲ ਕਿੰਨੇ ਬੰਦੇ ਇੰਜਰਡ ਹੋਏ?
ਇੰਜਰਡ ਇੱਕੋ ਹੈ ਜੀ ਫਿਲਹਾਲ, ਸਾਡੇ ਕੋਲ ਇੱਕ ਹੀ ਰਿਪੋਰਟ ਆਈ ਹੈ।
ਕੋਈ ਬੰਦੇ ਗ੍ਰਿਫਤਾਰ?
ਨਹੀਂ, ਸ਼ੱਕੀ ਵਿਅਕਤੀ ਰਾਉਂਡ ਅਪ ਕੀਤਾ ਜੀ, ਮੌਕੇ ਤੇ ਕਾਫੀ ਰਸ਼ ਸੀਗਾ ਤੇ ਹੁਣ ਦੇਖਦੇ ਹਾਂ ਵੀ ਉਹਦੇ ਵਿੱਚ ਜਿਹੜੇ ਇਸ ਕੇਸ ਵਿੱਚ ਇਨਵੋਲਵ ਕਿੰਨੇ ਹੈਗੇ ਉਸ ਕੇਸ ਦੇ।
ਕੋਈ ਮਹਿਲਾਵਾਂ ਵੀ ਸੀਗੀਆਂ?
ਜੀ ਜੀ।
ਕਿੰਨੀਆਂ ਕੁ ਮਹਿਲਾਵਾਂ ਵੀ ਕੰਮ ਕਰਦੀਆਂ?
ਮਹਿਲਾਵਾਂ ਦੋ ਰਾਉਂਡ ਅਪ ਕੀਤੀਆਂ ਫਿਲਹਾਲ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਜੀ ਉਹ ਜਿਹੜਾ ਇੰਜਰਡ ਹੈਗਾ ਇੰਦਰਜੀਤ ਸਿੰਘ, ਉਹਦਾ ਸਟੇਟਮੈਂਟ ਲਿਖਣ ਲੱਗੇ ਹੈਗੇ ਆ, ਜੋ ਬਿਆਨ ਦਊਗਾ, ਜੋ ਸੱਟਾਂ ਲੱਗੀਆਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।